ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਜੀ ਦੇਸੀ ਘਿਓ ਬਣਾਵਾਂਗੇ। ਇਹ ਦੋ ਦਿਨ ਦੀ ਮਲਾਈ ਦੀ ਆਪਣੀ ਮੱਖਣੀ ਆ, ਜਿਹਤੋਂ ਆਪਾਂ ਇੱਕ ਕਿਲੋ ਘਿਓ ਦਸ ਮਿੰਟ ਦੇ ਵਿੱਚ ਤਿਆਰ ਕਰਕੇ ਦਿਖਾਵਾਂਗੇ। ਬਿਲਕੁਲ ਆਪਾਂ ਨੇ ਜ਼ਿਆਦਾ ਕਾੜਨਾ ਨਹੀਂ ਹੈਗਾ ਘਿਓ ਇਹ, ਜਿਹਦਾ ਕਲਰ ਵੀ ਨਾ ਚੇਂਜ ਹੋਵੇ। ਦੇਖੋ, ਤੁਹਾਨੂੰ ਬਹੁਤ ਵਧੀਆ ਸੌਖੇ ਤਰੀਕੇ ਨਾਲ ਆਪਾਂ ਦੱਸਾਂਗੇ। ਜੇ ਸਾਡੇ ਤੁਸੀਂ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਚਲੋ ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਹੁਣ ਇਹਨੂੰ ਆਪਾਂ ਜੀ ਇੱਕ ਭਾਂਡੇ ਦੇ ਵਿੱਚ ਪਾ ਕੇ ਮੱਖਣੀ ਨੂੰ ਪਿਘਲਾ ਲੈਂਦੇ ਹਾਂ। ਹੁਣ ਜੀ ਆਪਾਂ ਇਹ ਭਾਂਡੇ ਦੇ ਵਿੱਚ ਨਾ ਸਾਰੀ ਮੱਖਣੀ ਪਾ ਲੈਂਦੇ ਹਾਂ। ਜਦੋਂ ਐਨ ਚੰਗੀ ਤਰ੍ਹਾਂ ਪਿਘਲ ਗਈ ਆਪਣੀ ਮੱਖਣੀ ਇਹ, ਤੇ ਫਿਰ ਆਪਾਂ ਉਸ ਤੋਂ ਬਾਅਦ ਆਪਾਂ ਨੇ ਗੈਸ ਨੂੰ ਬੰਦ ਕਰ ਦੇਣਾ ਵਾ। ਤੁਸੀਂ ਸਟੈਪ ਬਾਈ ਸਟੈਪ ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਲਕੁਲ ਸਲਿੱਪ ਨਾ ਕਰਿਓ। ਤੇ ਬਹੁਤ ਹੀ ਸੌਖਾ ਤਰੀਕਾ, ਕਈ ਭੈਣਾਂ ਨੂੰ ਤਾਂ ਇਹ ਤਰੀਕੇ ਦਾ ਪਤਾ ਆ ਜੀ, ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਹੈਗਾ ਇਹ ਤਰੀਕੇ ਦਾ ਤੇ ਉਹ ਦੇਖ ਸਕਦੀਆਂ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਣਾ ਘਿਓ ਬਣ ਕੇ ਬਿਲਕੁਲ ਤਿਆਰ ਹੋ ਜਾਣਾ। ਨਾ ਇਹ ਤੁਹਾਡੀ ਗੈਸ ਦੀ ਬਚਤ ਤੇ ਨਾ ਇਹ ਤੁਹਾਡੀ ਆਪਦੇ ਟਾਈਮ ਦੀ ਬਚਤ। ਆਹ ਦੇਖੋ ਜੀ, ਆਪਣੀ ਮੱਖਣੀ ਗਈ ਪਿਘਲ। ਜਿਹੜੀ ਇਹਦੇ ਵਿੱਚ ਮਾੜੀ ਮੋਟੀ ਰਹਿੰਦੀ ਹੈ ਇਹ, ਕਿਉਂਕਿ ਹੁਣ ਆਪਣਾ ਘਿਓ ਇਹ ਸਾਰਾ ਗਰਮ ਆ ਤੇ ਇਹ ਵੀ ਪਿਘਲ ਜਾਣਾ ਵਾ। ਆਪਾਂ ਗੈਸ ਹੁਣ ਬੰਦ ਕਰ ਦਿੰਨੇ ਆ। ਤੇ ਹੁਣ ਆਪਣਾ ਜੀ ਅਗਲਾ ਜਿਹੜਾ ਤਰੀਕਾ ਵਾ, ਹੁਣ ਆਪਾਂ ਨੇ ਜੀ ਇਹਨੂੰ ਦੋ ਘੰਟੇ ਵਾਸਤੇ, ਘੰਟੇ ਵਾਸਤੇ ਇੱਕਣੇ ਛੱਡ ਦੇਣਾ ਵਾ। ਤੇ ਇਹਦੀ ਜਦੋਂ ਐਨ ਚੰਗੀ ਤਰ੍ਹਾਂ ਨਾਲ ਇਹ ਜੰਮ ਕੇ ਆਪਣਾ ਘਿਓ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਅਗਲਾ ਤਰੀਕਾ। ਤੇ ਹੁਣ ਆਪਾਂ ਇਹਦੀ ਇੱਕ ਘੰਟੇ ਦੀ ਵੇਟ ਕਰਾਂਗੇ, ਇਹ ਪੂਰਾ ਠੰਡਾ ਹੋ ਕੇ ਜਦੋਂ ਜੰਮ ਗਿਆ, ਉਸ ਤੋਂ ਬਾਅਦ ਅਗਲਾ ਤਰੀਕਾ ਤੁਹਾਨੂੰ ਦੱਸਾਂਗੇ। ਦੇਖੋ ਜੀ, ਜਿਹੜੀ ਆਪਾਂ ਨੇ ਮੱਖਣੀ ਨੂੰ ਐਨ ਚੰਗੀ ਤਰ੍ਹਾਂ ਨਾਲ ਪਿਘਲਾ ਲਿਆ ਸੀਗਾ ਨਾ, ਤੇ ਦੋ ਘੰਟੇ ਵਾਸਤੇ ਆਪਾਂ ਇਹਨੂੰ ਛੱਡਤਾ ਇੱਕਣੇ। ਅੱਜ ਕੱਲ੍ਹ ਸਰਦੀਆਂ ਕਰਕੇ ਦੇਖੋ ਜੀ ਆਪਾਂ ਨੂੰ ਫਰਿੱਜ ਦੇ ਵਿੱਚ ਰੱਖਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਤੇ ਆਪਾਂ ਨੇ ਬਾਹਰ ਹੀ ਰੱਖਤਾ ਸੀਗਾ ਇੱਥੇ ਇਹ ਡੋਂਗਾ, ਤੇ ਇਸ ਕਰਕੇ ਦੇਖੋ ਜੀ ਇਹ ਜੰਮ ਗਿਆ ਬਿਲਕੁਲ। ਹੁਣ ਦੇਖੋ ਜੀ ਆਪਾਂ ਇੱਕ ਚਮਚੇ ਦੀ ਮਦਦ ਦੇ ਨਾਲ ਨਾ ਇੱਕ ਸ਼ੇਕ ਕਰ ਲਾਂਗੇ ਇੱਥੋਂ, ਤੇ ਜਿਹੜੀ ਲੱਸੀ ਹੋਊਗੀ ਸਾਰੀ ਹੀ ਆਪਾਂ ਨੇ ਬਾਹਰ ਕੱਢ ਦੇਣੀ ਆ। ਬਹੁਤ ਹੀ ਸੌਖਾ ਤਰੀਕਾ ਜੀ ਦੇਸੀ ਘਿਓ ਬਣਾਉਣ ਦਾ। ਤੇ ਜਦੋਂ ਆਪਾਂ ਦੇਖੋ ਜੀ ਇਹ ਪੰਜ ਮਿੰਟ ਲੱਗੇ ਸੀਗੇ ਆਪਣੇ ਮੱਖਣੀ ਪਿਘਲਣ ਨੂੰ, ਤੇ ਪੰਜ ਮਿੰਟ ਦੇ ਵਿੱਚ ਆਪਣਾ ਇਹ ਘਿਓ ਬਣ ਕੇ ਤਿਆਰ ਹੋ ਜਾਣਾ। ਬਿਲਕੁਲ ਕਾਲਾ ਨਹੀਂ ਹੋਣਾ ਹੈਗਾ। ਨਹੀਂ ਤਾਂ ਦੇਖੋ ਜੀ ਇਹ ਆਪਾਂ ਜਦੋਂ ਇਹਨੂੰ ਕਾੜ੍ਹੀ ਜਾਂਦੇ ਹਾਂ ਕਾੜ੍ਹੀ ਜਾਂਦੇ ਹਾਂ ਘਿਓ ਨੂੰ, ਤੇ ਇਹ ਕਾਲਾ ਹੋ ਜਾਂਦਾ। ਆਪਾਂ ਜੀ ਦੇਖੋ ਇੱਥੇ ਥੋੜ੍ਹੀ ਜਿਹੀ ਜਗ੍ਹਾ ਬਣਾ ਲੈਂਦੇ ਹਾਂ ਲੱਸੀ ਕੱਢਣ ਨੂੰ, ਤੇ ਜਿਹੜਾ ਆਪਣਾ ਇਹ ਘਿਓ ਆ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਅੱਡ ਕੱਢ ਲੈਂਦੇ ਹਾਂ। ਹੁਣ ਆਪਾਂ ਜੀ ਇਹਦੇ ਵਿੱਚ ਜਿਹੜੀ ਇਹ ਲੱਸੀ ਹੈ ਸਾਰੀ ਹੀ ਕੱਢ ਦਾਂਗੇ।
ਜਦੋਂ ਹੁਣ ਆਪਾਂ ਨੇ ਜੀ ਇਹ ਦੇਸੀ ਘਿਓ ਤੱਤਾ ਕਰਨਾ ਆ ਨਾ, ਸਿਰਫ ਇਹਨੂੰ ਪੰਜ ਮਿੰਟ ਲੱਗਣੇ ਆ ਸਿਰਫ ਆਪਣਾ ਦੇਸੀ ਘਿਓ ਬਣਨ ਨੂੰ। ਬਿਲਕੁਲ ਵੀ ਦੇਖੋ ਜੀ, ਤੁਹਾਨੂੰ ਮੈਂ ਹੇਠਾਂ ਤੋਂ ਦਿਖਾਉਂਗੀ, ਬਿਲਕੁਲ ਨਹੀਂ ਆਪਣਾ ਇਹ ਘਿਓ ਥੱਲੋਂ ਕਾਲਾ ਹੋਇਆ ਹੋਊਗਾ। ਜਦੋਂ ਆਪਾਂ ਇਹਨੂੰ ਜੀ ਕਾੜੀ ਜਾਂਦੇ ਹਾਂ ਕਾੜੀ ਜਾਂਦੇ ਹਾਂ, ਫਿਰ ਦੇਸੀ ਘਿਓ ਨੇ ਆਪੇ ਕਾਲਾ ਹੋਣਾ ਵਾ। ਅਤੇ ਕਈ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਸਾਨੂੰ ਦੇਸੀ ਘਿਓ ਬਣਾਉਣ ਦਾ ਤਰੀਕਾ ਦੱਸਿਓ, ਇਸ ਕਰਕੇ ਆਪਾਂ ਤੁਹਾਨੂੰ ਇਹ ਤਰੀਕਾ ਦੱਸ ਰਹੇ ਹਾਂ ਵੀ ਜਿਹੜਾ ਆਪਾਂ ਦਸ ਮਿੰਟ ਦੇ ਵਿੱਚ ਦੇਸੀ ਘਿਓ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਜਾਣਾ। ਚਲੋ, ਗੈਸ ਨੂੰ ਆਪਾਂ ਨੇ ਔਨ ਕਰਤਾ ਜੀ। ਹੁਣ ਬਸ ਇਹ ਆਪਣਾ ਜਦੋਂ ਘਿਓ ਪਿਘਲ ਗਿਆ, ਤੁਸੀਂ ਸਮਝ ਲਿਓ ਆਪਣਾ ਇਹ ਦੇਸੀ ਘਿਓ ਬਣ ਕੇ ਬਿਲਕੁਲ ਤਿਆਰ ਆ। ਦੇਖੋ ਜੀ, ਇਸ ਤਰ੍ਹਾਂ ਦੀ ਇਹਦਾ ਕਲਰ ਹੋਊਗਾ ਬਿਲਕੁਲ। ਲੱਸੀ ਕੱਢਣ ਦਾ ਇਹੀ ਫਾਇਦਾ ਆ, ਆਪਣਾ ਗੈਸ ਵੀ ਉਨਾ ਜ਼ਿਆਦਾ ਨਹੀਂ ਚੱਲਦਾ ਹੈਗਾ, ਸਿਰਫ ਪੰਜ ਕੁ ਮਿੰਟ ਹੀ ਆਪਾਂ ਗੈਸ ਨੂੰ ਚਲਾਵਾਂਗੇ। ਦੇਖੋ ਜੀ, ਘੱਟ ਖਰਚੇ ਦੇ ਵਿੱਚ ਹੀ ਆਪਣਾ ਇਹ ਦੇਸੀ ਘਿਓ ਬਣ ਕੇ ਬਿਲਕੁਲ ਤਿਆਰ ਹੋ ਜਾਣਾ ਵਾ। ਵੀਡੀਓ ਨੂੰ ਜੀ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਜਿਹੜਾ ਆਪਣਾ ਜੀ ਇਹ ਘੰਟੇ ਦਾ ਕੰਮ ਆ, ਦਸ ਮਿੰਟ 'ਚ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੇਸੀ ਘਿਓ ਬਣਾ ਕੇ ਦਿਖਾਵਾਂਗੇ ਤੇ ਜਿਹੜਾ ਘੱਟ ਟਾਈਮ ਦੇ ਵਿੱਚ ਬਣ ਕੇ ਆਪਣਾ ਇਹ ਦੇਸੀ ਘਿਓ ਤਿਆਰ ਹੋ ਜਾਣਾ ਵਾ।
ਦੇਖੋ ਜੀ, ਆਪਣਾ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਆਪਾਂ ਜੀ ਇਹਨੂੰ ਗੈਸ ਨੂੰ ਬੰਦ ਕਰ ਦਿੰਨੇ ਆ। ਇਹਨੂੰ ਪੰਜ ਮਿੰਟ ਹੋ ਗਏ ਜੀ ਤੇ ਹੁਣ ਆਪਾਂ ਗੈਸ ਬੰਦ ਕਰਤਾ ਤੇ ਹੁਣ ਆਪਾਂ ਤੁਹਾਨੂੰ ਇੱਕ ਭਾਂਡੇ ਦੇ ਵਿੱਚ ਪੁਣ ਕੇ ਵੀ ਦਿਖਾਵਾਂਗੇ। ਦੇਖੋ ਜੀ, ਆਪਣੇ ਘਿਓ ਦਾ ਕਲਰ ਕਿੰਨਾ ਪਿਆਰਾ ਵਾ ਤੇ ਦੇਖੋ ਜੀ, ਬਿਲਕੁਲ ਵੀ ਹੇਠਾਂ ਇਹਦੇ ਕੋਈ ਵੀ ਜਲਿਆ ਹੋਇਆ ਤੁਹਾਨੂੰ ਦਿਸਦਾ ਬਿਲਕੁਲ ਨਹੀਂ ਹੈਗਾ। ਜਿਹੜੀ ਆਪਾਂ ਜੀ ਲੱਸੀ ਕੱਢ ਦਿੰਨੇ ਆ ਵਿੱਚੋਂ, ਇਹੀ ਘਿਓ ਬਣਾਉਣ ਦਾ ਤਰੀਕਾ ਆ। ਤੇ ਪਹਿਲਾਂ ਤੁਸੀਂ ਉਹਨੂੰ ਮੱਖਣੀ ਨੂੰ ਪਿਘਲਾ ਕੇ ਰੱਖ ਲਓ ਤੇ ਫਿਰ ਜਦੋਂ ਮੱਖਣੀ ਆਪਣੀ ਜੰਮ ਜਾਵੇ ਤੇ ਫਿਰ ਉਦੋਂ ਬਾਅਦ 'ਚ ਤੁਸੀਂ ਲੱਸੀ ਇਹਦੀ ਕੱਢ ਦਿਓ ਤੇ ਫਿਰ ਆਪਣਾ ਘਿਓ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਇਹੀ ਤਰੀਕਾ ਹੈ ਜੀ ਦੇਸੀ ਘਿਓ ਬਣਾਉਣ ਦਾ। ਜਦੋਂ ਆਪਾਂ ਮੱਖਣੀ ਨੂੰ ਗਰਮ ਕਰੀ ਜਾਂਦੇ ਹਾਂ ਕਰੀ ਜਾਂਦੇ ਹਾਂ ਤੇ ਆਪਣਾ ਘਿਓ ਦਾ ਕਲਰ ਵੀ ਚੇਂਜ ਹੋ ਜਾਂਦਾ ਤੇ ਫਿਰ ਤਾਂ ਹੀ ਕੜ ਕੜ ਕੇ ਜੀ ਕਾਲਾ ਹੋ ਜਾਂਦਾ ਵਾ। ਆਪਾਂ ਜੀ ਲੋਹੇ ਦੀ ਪੂਣੀ ਲਵਾਂਗੇ, ਜਿਹਦੇ ਨਾਲ ਆਪਾਂ ਇਹ ਘਿਓ ਨੂੰ ਪੁਣਦੇ ਹਾਂ। ਤੇ ਹੁਣ ਆਪਾਂ ਜੀ ਇਹਨੂੰ ਪੁਣ ਲੈਂਦੇ ਹਾਂ। ਪੁਣ ਕੇ ਇਹਦੇ ਵਿੱਚ ਤੁਹਾਨੂੰ ਬਰਤਨ ਦੇ ਵਿੱਚ ਕੱਢ ਕੇ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਨੇ ਡੱਬੇ ਦੇ ਵਿੱਚ ਤਾਂ ਨਹੀਂ ਪਾਇਆ ਤੁਹਾਨੂੰ ਦਿਖਾਉਣ ਕਰਕੇ। ਤੇ ਆਪਣਾ ਜੀ ਇਹ ਕਿਲੋ ਘਿਓ ਬਣ ਕੇ ਬਿਲਕੁਲ ਹੀ ਤਿਆਰ ਆ, ਉਹ ਵੀ ਦਸਾਂ ਮਿੰਟਾਂ ਦੇ ਵਿੱਚ।
ਦੇਖੋ ਜੀ, ਆਪਣਾ ਘਿਓ ਬਿਲਕੁਲ ਬਣ ਕੇ ਤਿਆਰ ਆ। ਕਿੰਨੇ ਸੌਖੇ ਤਰੀਕੇ ਦੇ ਨਾਲ ਆਪਣਾ ਘਿਓ ਬਣ ਕੇ ਤਿਆਰ ਹੋ ਗਿਆ। ਆਹ ਦੇਖੋ ਜੀ, ਆਪਣਾ ਇਹ ਬਰਤਨ ਵੀ ਤੁਸੀਂ ਚੈੱਕ ਕਰੋ, ਜਿਹਦੇ ਵਿੱਚ ਆਪਾਂ ਨੇ ਘਿਓ ਨੂੰ ਗਰਮ ਕੀਤਾ ਵਾ ਤੇ ਬਿਲਕੁਲ ਨਹੀਂ ਆਪਣਾ ਬਰਤਨ ਦੇਖੋ ਜਲਿਆ ਹੈਗਾ। ਦੇਖੋ ਜੀ, ਆਪਣਾ ਦੇਸੀ ਘਿਓ ਬਣਾਉਣ ਦਾ ਕਿੰਨਾ ਵਧੀਆ ਤਰੀਕਾ ਤੁਹਾਨੂੰ ਮੈਂ ਦੱਸਿਆ ਵਾ, ਬਹੁਤ ਹੀ ਸੌਖਾ। ਤੇ ਜਦੋਂ ਆਪਾਂ ਜੀ ਮੱਖਣ ਨੂੰ ਕਾੜ੍ਹੀ ਜਾਂਦੇ ਹਾਂ, ਕਾੜ੍ਹੀ ਜਾਂਦੇ ਹਾਂ, ਤੇ ਆਪਣਾ ਘਿਓ ਦਾ ਕਲਰ ਵੀ ਚੇਂਜ ਹੋ ਜਾਂਦਾ ਤੇ ਉਹਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ। ਮੈਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਿਆ ਵਾ ਤੇ ਉਹ ਵੀ ਸਿੰਪਲ ਤਰੀਕਾ ਆ ਤੇ ਜ਼ਿਆਦਾ ਔਖਾ ਨਹੀਂ ਹੈਗਾ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।